ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ। ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ। ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ, that's it, thank you. ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ। ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ। ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ, that's it, thank you. ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ। ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ। ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ, that's it, thank you. ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ। ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ। ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ, that's it, thank you. ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ। ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ। ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ। That's it, thank you. ਖੜਾਂਗੇ, ਪੰਜਾਬ ਦੇ ਬੱਚੇ ਆ, ਸਾਡਾ ਫਰਜ਼ ਆ। ਅੱਜ ਅਸੀਂ ਜਿੱਥੇ ਵੀ ਪਹੁੰਚੇ ਆ, ਸਾਨੂੰ ਸਾਡੇ Punjab ਨੇ ਪਹੁੰਚਾਇਆ, ਸਾਡੇ ਪੰਜਾਬੀਅਤ ਨੇ ਪਹੁੰਚਾਇਆ, ਸਾਡੀ ਆ ਜਿਹੜੀ ਪੰਜਾਬੀ ਆਡੀਅੰਸ ਆ, ਇਹਨੇ ਪਹੁੰਚਾਇਆ। ਸੋ ਸਾਡਾ ਫਰਜ਼ ਆ, that's it. ਅਸੀਂ ਕੰਮ ਕਰ ਰਹੇ ਹਾਂ ਆਪਦੇ ਆਪਦੇ Punjab ਲਈ।
ਮਤਲਬ ਉਹ ਵੀ ਇਹਨਾਂ ਦਾ ਹੀ ਵੱਡਾ ਨਾਮ ਹੈਗਾ ਤੇ ਇਹ ਇਹਨਾਂ ਨੂੰ ਨਾਲ ਲੈ ਕੇ ਹੁਣ ਅਗਲੀ ਵਾਰੀ ਜਿਹੜੀ ਤੇ ਫੇਰ ਹੀ ਹੈਗੀ ਹੈ।
ਇਹ ਇਹਨਾਂ ਦਾ ਬਹੁਤ ਵੱਡਾ ਕੰਟਰੀਬਿਊਟ ਹੈ, ਮੈਂ ਕੀ ਦੱਸਾਂ, ਹੁਣ ਕੈਮਰੇ ਅੱਗੇ ਨਹੀਂ ਦੱਸਣਾ। ਸੋ ਭਾਜੀ, ਆਈ ਲਵ ਹਿਮ, ਸਾਡੇ ਮੇਰੇ ਵੱਡੇ ਭਰਾ ਨੇ, ਬੜੇ ਬਹੁਤ ਰਿਸਪੈਕਟਡ ਨੇ। ਸੋ ਪਹਿਲਾਂ ਤਾਂ ਅੱਜ ਦਾ ਦਿਨ, ਸੋ ਭਾਜੀ ਦੀ ਬੇਟੀ ਆ, ਉਹਨਾਂ ਦੀ ਮੂਵੀ ਆ, ਠੀਕ ਆ, ਤੇ ਉਹਨੂੰ ਆਪਾਂ ਸੁਪਰ ਡੁਪਰ ਹਿੱਟ ਕਰੀਏ। That's it, thank you.